ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ Dahi bhalle ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੇ Dahi bhalle ਆ, ਆਪਾਂ Suji ਤੋਂ ਬਣਾ ਕੇ ਤਿਆਰ ਕਰਾਂਗੇ। Suji ਦੇ Dahi bhalle ਬਹੁਤ ਹੀ ਜ਼ਿਆਦਾ ਨਰਮ ਬਣਦੇ ਆ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੇ ਆ। ਸਿਰਫ 15-20 ਮਿੰਟ ਦੇ ਵਿੱਚ ਹੀ ਇਹ ਭੱਲੇ ਬਣ ਕੇ ਤਿਆਰ ਹੋ ਜਾਂਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Dahi bhalle ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, Dahi bhalle ਬਣਾਉਣ ਦੇ ਲਈ ਆਪਾਂ ਇੱਕ ਕੌਲੀ Suji ਦੀ ਲਈ ਹੈ। Suji ਤੁਸੀਂ ਮੋਟੀ ਜਾਂ ਬਰੀਕ ਕੋਈ ਵੀ ਲੈ ਸਕਦੇ ਹੋ। ਕੌਲੀ ਦਾ ਚੌਥਾ ਹਿੱਸਾ ਦਹੀਂ। ਦਹੀਂ ਤਾਜ਼ਾ ਹੋਣਾ ਚਾਹੀਦਾ, ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ। ਇੱਕ ਟੁਕੜਾ ਆਪਾਂ ਅਦਰਕ ਦਾ ਲਿਆ, ਉਹਨੂੰ ਆਪਾਂ ਇਸ ਤਰ੍ਹਾਂ ਬਰੀਕ ਕੱਟ ਲਿਆ। ਦੋ ਹਰੀ ਮਿਰਚ ਬਰੀਕ ਕੱਟੀ ਹੋਈ। ਨਮਕ ਆਪਾਂ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਬੇਕਿੰਗ ਸੋਡਾ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ Suji ਦਾ ਜਿਹੜਾ ਘੋਲ ਹੈ, ਬਣਾ ਕੇ ਤਿਆਰ ਕਰ ਲੈਣਾ। Suji ਪਾ ਲਾਂਗੇ, ਦਹੀਂ ਪਾ ਦਾਂਗੇ ਵਿੱਚ, ਅਦਰਕ, ਹਰੀ ਮਿਰਚ। ਜੇਕਰ ਤੁਸੀਂ ਇਹਦੇ ਵਿੱਚ ਹਰਾ ਧਨੀਆ ਜਾਂ ਪੁਦੀਨੇ ਦੇ ਪੱਤੇ ਪਾਉਣੇ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਅੱਧਾ ਕੁ ਚਮਚ ਨਮਕ ਪਾਵਾਂਗੇ। ਨਮਕ ਆਪਾਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਜਦੋਂ ਆਪਾਂ ਭੱਲਿਆਂ ਨੂੰ ਪਾਣੀ ਦੇ ਵਿੱਚ ਡੁਬੋ ਕੇ ਰੱਖਾਂਗੇ ਤਾਂ ਪਾਣੀ ਦੇ ਵਿੱਚ ਵੀ ਆਪਾਂ ਥੋੜ੍ਹਾ ਨਮਕ ਪਾਵਾਂਗੇ। ਇਸ ਕਰਕੇ ਇੱਥੇ ਆਪਾਂ ਨਮਕ ਜ਼ਿਆਦਾ ਨਹੀਂ ਪਾਉਂਦੇ, ਅੱਧਾ ਕੁ ਚਮਚ ਹੀ ਲਿਆ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਘੋਲ ਤਿਆਰ ਕਰ ਲਾਂਗੇ। ਇੱਕੇ ਵਾਰੀ ਜ਼ਿਆਦਾ ਪਾਣੀ ਨਹੀਂ ਪਾਉਣਾ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਨਾਲ ਨਾਲ ਪਾਈ ਜਾਵਾਂਗੇ।
ਜਿਸ ਤਰ੍ਹਾਂ ਆਪਾਂ ਗੁਲਗੁਲੇ ਬਣਾਉਣ ਲਈ ਘੋਲ ਤਿਆਰ ਕਰਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਹੀ ਆਪਾਂ ਨੂੰ ਘੋਲ ਚਾਹੀਦਾ, ਨਾ ਹੀ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ। ਬਸ ਇਦਾਂ ਦਾ ਆਪਾਂ ਨੂੰ ਘੋਲ ਚਾਹੀਦਾ। ਹੁਣ ਆਪਾਂ 5 ਮਿੰਟ Suji ਨੂੰ ਇਸੇ ਤਰ੍ਹਾਂ ਹੀ ਰੈਸਟ ਦੇਵਾਂਗੇ, ਕਿਉਂਕਿ ਜਿੰਨੀ ਕੁ Suji ਹੈ ਜਿਹੜੀ ਫੁੱਲਣੀ ਹੋਊਗੀ, ਫੁੱਲ ਜੂਗੀ, ਤੇ ਉਸ ਤੋਂ ਬਾਅਦ ਜੇਕਰ ਆਪਾਂ ਨੂੰ ਪਾਣੀ ਦੀ ਹੋਰ ਜ਼ਰੂਰਤ ਹੋਊਗੀ ਤਾਂ ਆਪਾਂ ਹੋਰ ਪਾ ਲਾਂਗੇ। ਹੁਣ 5 ਮਿੰਟ ਆਪਾਂ Suji ਨੂੰ ਇਸੇ ਤਰ੍ਹਾਂ ਹੀ ਰੈਸਟ ਦੇਵਾਂਗੇ। ਲਓ ਜੀ, 5-6 ਮਿੰਟ ਹੋ ਗਏ Suji ਨੂੰ ਰੱਖੇ ਹੋਏ ਤੇ Suji ਆਪਣੀ ਕਾਫੀ ਫੁੱਲ ਗਈ, ਤੇ ਥੋੜਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਲੈਂਦੇ। ਇਦਾਂ ਦਾ ਹੀ ਆਪਾਂ ਨੂੰ ਘੋਲ ਚਾਹੀਦਾ, ਇਸ ਤੋਂ ਜ਼ਿਆਦਾ ਪਤਲਾ ਨਹੀਂ ਆਪਾਂ ਕਰਨਾ। ਤੇ ਹੁਣ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਮਿੱਠਾ ਸੋਡਾ ਪਾ ਦਾਂਗੇ। ਜਦੋਂ ਆਪਾਂ ਭੱਲੇ ਤਲਣੇ ਆ, ਉਦੋਂ ਹੀ ਆਪਾਂ ਮਿੱਠਾ ਸੋਡਾ ਪਾਉਣਾ ਹੈ, ਜ਼ਿਆਦਾ ਟਾਈਮ ਪਹਿਲਾਂ ਨਹੀਂ ਆਪਾਂ ਇਹਨੂੰ ਪਾ ਕੇ ਰੱਖਣਾ। ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ, ਹੁਣ ਆਪਾਂ ਚੈੱਕ ਕਰ ਲੈਂਦੇ ਇੱਕ ਵਾਰੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਭੱਲੇ ਤਲਣੇ ਸ਼ੁਰੂ ਕਰਦੇ ਹਾਂ। ਇੱਕ ਕੌਲੀ ਦੇ ਵਿੱਚ ਆਪਾਂ ਪਾਣੀ ਲੈ ਲੈਣਾ, ਪਾਣੀ ਹੱਥ ਦੇ ਨਾਲ ਲਾ ਕੇ ਫਿਰ ਆਪਾਂ ਇਸ ਤਰ੍ਹਾਂ ਭੱਲੇ ਇਹਦੇ ਵਿੱਚ ਤੇਲ ਵਿੱਚ ਛੱਡਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਭੱਲੇ ਜਿੱਡੇ ਸਾਈਜ਼ ਦੇ ਤੁਸੀਂ ਬਣਾਉਣਾ ਚਾਹੁੰਦੇ ਹੋ, ਵੱਡੇ ਜਾਂ ਛੋਟੇ ਬਣਾ ਸਕਦੇ ਹੋ। ਇਸ ਤਰ੍ਹਾਂ ਪਲਟ ਪਲਟ ਕੇ ਇਹਨੂੰ ਆਪਾਂ ਚਾਰੇ ਪਾਸੇ ਤੋਂ ਸੇਕ ਲਾਂਗੇ। ਲਓ ਜੀ, ਭੱਲੇ ਆਪਣੇ ਸਿੱਕ ਗਏ ਤੇ ਇਸੇ ਤਰ੍ਹਾਂ ਆਪਾਂ ਬਾਕੀ ਦੇ ਭੱਲੇ ਵੀ ਬਣਾ ਕੇ ਤਿਆਰ ਕਰ ਲਾਂਗੇ।
ਲਓ ਜੀ, ਦੂਜਾ ਪੂਰ ਵੀ ਆਪਣਾ ਭੱਲਿਆਂ ਦਾ ਜਿਹੜਾ ਤਲਿਆ ਗਿਆ ਤੇ ਜਿਹੜੇ ਹੋਰ ਰਹਿ ਗਏ ਭੱਲੇ ਉਹ ਵੀ ਆਪਾਂ ਤਲ ਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਭੱਲੇ ਆਪਣੇ ਬਣ ਕੇ ਸਾਰੇ ਤਿਆਰ ਹੈ। ਤੇ ਹੁਣ ਆਪਾਂ ਇੱਧਰ ਕੋਸਾ ਜਿਹਾ ਪਾਣੀ ਲਵਾਂਗੇ, ਜ਼ਿਆਦਾ ਗਰਮ ਪਾਣੀ ਨਹੀਂ ਲੈਣਾ, ਕਿਉਂਕਿ Suji ਦੇ ਭੱਲੇ ਜਿਹੜੇ ਨਰਮ ਹੁੰਦੇ ਆ ਤੇ ਫਿਰ ਜ਼ਿਆਦਾ ਗਰਮ ਪਾਣੀ ਦੇ ਵਿੱਚ ਉਹ ਟੁੱਟ ਜਾਂਦੇ ਆ। ਇਸ ਕਰਕੇ ਆਪਾਂ ਕੋਸਾ ਜਿਹਾ ਪਾਣੀ ਲਵਾਂਗੇ। ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਨਮਕ ਦਾ ਪਾਵਾਂਗੇ। ਜੇਕਰ ਤੁਹਾਨੂੰ ਹਿੰਗ ਦਾ ਫਲੇਵਰ ਵਧੀਆ ਲੱਗਦਾ ਤਾਂ ਤੁਸੀਂ ਇਹਦੇ ਵਿੱਚ 2 ਪਿੰਚ ਹਿੰਗ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਸਾਰੇ ਭੱਲੇ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਾਂਗੇ। 15 ਮਿੰਟ ਦੇ ਲਈ ਆਪਾਂ ਭੱਲੇ ਪਾਣੀ ਦੇ ਵਿੱਚ ਪਾ ਕੇ ਰੱਖਾਂਗੇ। ਇਸ ਦੇ ਨਾਲ ਭੱਲੇ ਨਾਲੇ ਤਾਂ ਸੌਫਟ ਹੋ ਜਾਂਦੇ ਆ ਤੇ ਨਾਲੇ ਜਿਹੜਾ ਭੱਲਿਆਂ ਦੇ ਵਿੱਚ ਤੇਲ ਹੈ ਉਹ ਸਾਰਾ ਨਿਕਲ ਜੂਗਾ। ਜਦੋਂ ਤੱਕ ਆਪਣੇ ਭੱਲੇ ਪਾਣੀ ਦੇ ਵਿੱਚ ਹੈ, ਉਦੋਂ ਤੱਕ ਆਪਾਂ ਦਹੀਂ ਤੇ ਭੱਲਿਆਂ ਦਾ ਜਿਹੜਾ ਮਸਾਲਾ ਉਹ ਬਣਾ ਕੇ ਤਿਆਰ ਕਰ ਲੈਂਦੇ। ਲਓ ਜੀ, ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਟ ਲਿਆ, ਬਿਲਕੁਲ ਸਮੂਥ ਦਹੀਂ ਹੋਣੀ ਚਾਹੀਦੀ ਹੈ, ਕੋਈ ਫੁੱਟੀਆਂ ਵਗੈਰਾ ਨਹੀਂ ਇਹਦੇ ਵਿੱਚ ਵੀ ਹੋਣੀਆਂ ਚਾਹੀਦੀਆਂ। ਤੇ ਹੁਣ ਆਪਾਂ ਪੀਸੀ ਹੋਈ ਚੀਨੀ ਲਈ ਹੈ, ਚੀਨੀ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਪੀਸ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ 3-4 ਚਮਚ ਚੀਨੀ ਦੇ ਪਾਵਾਂਗੇ, ਕਿਉਂਕਿ ਭੱਲਿਆਂ ਦੇ ਵਿੱਚ ਦਹੀਂ ਹੈ ਜਿਹੜਾ ਥੋੜਾ ਮਿੱਠਾ ਹੀ ਵਧੀਆ ਲੱਗਦਾ ਹੈ। 3 ਚਮਚ ਭਰ ਕੇ ਪਾ ਲਾਂਗੇ ਆਪਾਂ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦਹੀਂ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਇਦਾਂ ਦੀ ਦਹੀਂ ਆਪਾਂ ਨੂੰ ਚਾਹੀਦਾ। ਲਓ ਜੀ, ਦਹੀਂ ਆਪਣਾ ਤਿਆਰ ਹੈ ਤੇ ਹੁਣ ਆਪਾਂ ਮਸਾਲਾ ਵੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਆਪਣਾ ਤਵਾ ਇੱਧਰ ਗਰਮ ਹੋ ਗਿਆ ਤੇ ਹੁਣ ਗੈਸ ਦਾ ਫਲੇਮ ਆਪਾਂ ਇੱਥੇ ਮੀਡੀਅਮ ਕਰ ਲਾਂਗੇ ਤੇ 1 ਚਮਚ ਜੀਰੇ ਦਾ ਪਾਵਾਂਗੇ ਤਵੇ ਉੱਪਰ, ਅੱਧਾ ਚਮਚ ਅਜਵਾਇਣ। ਇਹਨਾਂ ਨੂੰ ਭੁੰਨ ਲਾਂਗੇ ਆਪਾਂ ਚੰਗੀ ਤਰ੍ਹਾਂ।
ਲਓ ਜੀ, ਜੀਰਾ ਤੇ ਅਜਵਾਇਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ। ਜ਼ਿਆਦਾ ਡਾਰਕ ਨਹੀਂ ਇਹਨੂੰ ਕਰਨਾ, ਬਸ ਇਦਾਂ ਦਾ ਹੀ ਆਪਾਂ ਨੂੰ ਚਾਹੀਦਾ। ਤੇ 8-10 ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਦਾਂਗੇ। ਹੁਣ ਆਪਾਂ ਜੀਰਾ, ਅਜਵਾਇਣ ਤੇ ਕਾਲੀ ਮਿਰਚ ਇਹਨਾਂ ਤਿੰਨਾਂ ਚੀਜ਼ਾਂ ਨੂੰ ਇਹਦੇ ਵਿੱਚ ਪਾ ਕੇ ਕੁੱਟ ਲੈਂਦੇ ਹਾਂ। ਲਓ ਜੀ, ਜੀਰਾ, ਅਜਵਾਇਣ ਤੇ ਕਾਲੀ ਮਿਰਚ ਦਾ ਆਪਾਂ ਇਸ ਤਰ੍ਹਾਂ ਪਾਊਡਰ ਬਣਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਲਾਲ ਮਿਰਚ ਦਾ ਪਾਵਾਂਗੇ, ਅੱਧੇ ਤੋਂ ਥੋੜਾ ਘੱਟ ਚਿੱਟਾ ਨਮਕ, ਅੱਧੇ ਤੋਂ ਥੋੜਾ ਘੱਟ ਕਾਲਾ ਨਮਕ, ਅੱਧਾ ਕੁ ਚਮਚ ਇਹਦੇ ਵਿੱਚ ਪਾਵਾਂਗੇ ਆਪਾਂ ਚਾਟ ਮਸਾਲਾ। ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਇਹ ਜਿਹੜਾ ਮਸਾਲਾ ਇਹਨੂੰ ਤੁਸੀਂ 8-10 ਦਿਨ ਦੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ, ਕਿਉਂਕਿ ਜ਼ਿਆਦਾ ਦੇਰ ਤੱਕ ਮਸਾਲਾ ਜਿਹੜਾ ਸਟੋਰ ਕਰਕੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਮਸਾਲੇ ਦਾ ਜਿਹੜਾ ਟੇਸਟ ਹੈ ਉਹ ਇਹਦੀ ਫਰੈਗਰੈਂਸ ਦੇ ਸਿਰ ਤੇ ਹੀ ਹੁੰਦਾ ਹੈ। ਜੇ ਇਹਦੀ ਖੁਸ਼ਬੂ ਚਲੀ ਜਾਊਗੀ ਤਾਂ ਇਹਦਾ ਕੋਈ ਵੀ ਟੇਸਟ ਨਹੀਂ ਰਹਿੰਦਾ। ਇਸ ਕਰਕੇ ਮਸਾਲਾ ਤੁਸੀਂ ਓਨਾ ਕੁ ਬਣਾਓ ਜਿੰਨੀ ਕੁ ਜ਼ਰੂਰਤ ਹੈ ਤੇ ਨਾਲ ਦੀ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਤੇ। ਲਓ ਜੀ, ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਤੇ ਭੱਲਿਆਂ ਨੂੰ ਵੀ ਆਪਾਂ ਨੂੰ ਹੋ ਗਏ 10-12 ਮਿੰਟ ਪਾਣੀ ਦੇ ਵਿੱਚ ਪਏ ਹੋਏ, ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਬਿਲਕੁਲ ਸੌਫਟ ਜਿਹੇ ਹੱਥ ਨਾਲ ਨੱਪਾਂਗੇ ਇਹਨੂੰ ਆਪਾਂ, ਜ਼ਿਆਦਾ ਨਹੀਂ ਇਹਨੂੰ ਪ੍ਰੈਸ਼ਰ ਦੇਣਾ, ਹਲਕੇ ਜਿਹੇ ਹੱਥ ਨਾਲ ਨੱਪ ਕੇ ਇਹਦਾ ਪਾਣੀ ਕੱਢ ਦਾਂਗੇ। ਭੱਲੇ ਆਪਾਂ ਸਾਰੇ ਪਾਣੀ ਦੇ ਵਿੱਚੋਂ ਕੱਢ ਲਿਆ, ਤੁਸੀਂ ਦੇਖ ਸਕਦੇ ਹੋ। ਆ ਕੋਸਾ ਪਾਣੀ ਪਾਉਣ ਦੇ ਨਾਲ ਪਾਣੀ ਦੇ ਵਿੱਚ ਜਿਹੜਾ ਭੱਲਿਆਂ ਦੇ ਵਿੱਚ ਤੇਲ ਸੀ, ਕਾਫੀ ਤੇਲ ਨਿਕਲ ਗਿਆ। ਤੇ ਹੁਣ ਆਪਾਂ ਭੱਲਿਆਂ ਦੀ ਜਿਹੜੀ ਪਲੇਟਿੰਗ ਕਰਾਂਗੇ। ਹੁਣ ਆਪਾਂ ਦਹੀਂ ਪਾਵਾਂਗੇ ਇਹਦੇ ਉੱਪਰ।
ਦਹੀਂ ਚੰਗੀ ਤਰ੍ਹਾਂ ਪਾ ਲੈਣੀ ਆਪਾਂ, ਕਿਉਂਕਿ ਦਹੀਂ ਦਾ ਹੀ ਸਵਾਦ ਹੁੰਦਾ ਜ਼ਿਆਦਾਤਰ ਤਾਂ। ਮਸਾਲਾ ਪਾ ਦਾਂਗੇ। ਖੱਟੀ ਮਿੱਠੀ ਚਟਨੀ, ਹਰੀ ਚਟਨੀ। ਖੱਟੀ ਮਿੱਠੀ ਚਟਨੀ ਤੇ ਹਰੀ ਚਟਨੀ ਦੀ ਜਿਹੜੀ ਵੀਡੀਓ ਮੇਰੇ ਚੈਨਲ ਤੇ ਅਪਲੋਡ ਹੈ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਥੋੜੇ ਡਰਾਈ ਫਰੂਟ ਪਾਵਾਂਗੇ ਆਪਾਂ ਇਹਦੇ ਉੱਪਰ। ਕਾਜੂ ਪਾਤੇ ਆਪਾਂ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਕਿਸ਼ਮਿਸ਼, ਤੇ ਤੁਸੀਂ ਇਹਦੇ ਉੱਪਰ ਅਨਾਰਾਂ ਦੇ ਦਾਣੇ ਪਾ ਸਕਦੇ ਹੋ। ਲਓ ਜੀ, Dahi bhalle ਆਪਣੇ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਭੱਲੇ ਆਪਣੇ ਬਣ ਕੇ ਤਿਆਰ ਹੋਏ ਆ, ਬਹੁਤ ਜ਼ਿਆਦਾ ਨਰਮ ਹੈ। ਆ ਦੇਖੋ, ਬਹੁਤ ਜ਼ਿਆਦਾ ਸੌਫਟ ਬਣੇ ਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ Dahi bhalle ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।